ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ 6ਵੀਂ ਤਨਖਾਹ ਕਮਿਸ਼ਨ ਦੇ 5.5 ਸਾਲਾਂ ਦੇ ਬਕਾਏ ਸੰਬੰਧੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੋਣ ਵਾਲੀ ਇੱਕ ਹੋਰ ਸੁਣਵਾਈ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ 5.5 ਸਾਲਾਂ ਦੇ ਬਕਾਏ ਅਦਾ ਨਾ ਕਰਨ ਸੰਬੰਧੀ ਸਰਕਾਰ ਵੱਲੋਂ ਹੈਰਾਨੀਜਨਕ ਢੰਗ ਨਾਲ ਧਾਰੀ ਚੁੱਪੀ ਨੂੰ ਅਣਗਹਿਲੀ ਕਹੀਏ, ਨਾਕਾਮੀ ਕਹੀਏ ਜਾਂ ਫਿਰ ਸਰਕਾਰ ਦੁਆਰਾ ਨਜ਼ਰਅੰਦਾਜ਼ੀ ਕਹੀਏ, ਇਸ ਦੀ ਸਮਝ ਹੀ ਨਹੀਂ ਆਉਂਦੀ। ਇਸ ਨੂੰ ਲੈ ਕੇ ਹਰ ਕੋਈ ਹੈਰਾਨ ਤੇ ਪਰੇਸ਼ਾਨ ਹੈ। ਉਂਝ ਤਾਂ ਵਕਤ ਦੇ ਲੀਡਰ ਸਟੇਜਾਂ ਤੇ ਇਸ ਤਰ੍ਹਾਂ ਦੇ ਭਾਸ਼ਣ ਦਿੰਦੇ ਨਜ਼ਰ ਆਉਂਦੇ ਹਨ ਕਿ ਮਜ਼ਦੂਰ ਦੀ ਮਜ਼ਦੂਰੀ ਉਸ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਹੀ ਦੇ ਦੇਣੀ ਚਾਹੀਦੀ ਹੈ, ਪਰੰਤੂ ਕੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੁਆਰਾ ਸਰਕਾਰ ਲਈ ਕੀਤੇ ਕੰਮ ਨੂੰ ਕਿਰਤ ਹੀ ਨਹੀਂ ਸਮਝਿਆ ਜਾਂਦਾ, ਜਿਸ ਕਰਕੇ ਉਹਨਾਂ ਨੂੰ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਕਦੇ ਧਰਨੇ, ਕਦੇ ਮੁਜ਼ਾਹਰੇ, ਕਦੇ ਰੋਹ ਭਰੇ ਪ੍ਰੋਟੈਸਟ, ਕਦੇ ਹੜਤਾਲਾਂ ਤੇ ਕਦੇ ਭੁੱਖ ਹੜਤਾਲਾਂ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਸਰਕਾਰ ਦੀ ਪਤਾ ਨਹੀਂ ਕਿਹੜੀ ਮਜਬੂਰੀ ਹੈ ਜਾਂ ਫਿਰ ਪਾਵਰ ਦਾ ਨਸ਼ਾ ਜ਼ਿਆਦਾ ਹੀ ਸਿਰ ਨੂੰ ਚੜ੍ਹ ਗਿਆ ਹੈ ਕਿ ਉਹ ਵੱਡੀ ਉਮਰ ਦੇ ਪੈਨਸ਼ਨਰਾਂ, ਜੋ ਕਿ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ ਵਿੱਚੋਂ ਲੰਘ ਰਹੇ ਹਨ, ਉਹਨਾਂ ਦੀ ਗੱਲ ਵੀ ਸੁਣਨ ਨੂੰ ਤਿਆਰ ਨਹੀਂ ਤੇ ਪੈਨਸ਼ਨਰਾਂ ਨੂੰ 7 ਫਰਵਰੀ 2025 ਨੂੰ 11-11 ਦੇ ਜਥਿਆਂ ਵਿੱਚ ਡੀਸੀ ਦਫ਼ਤਰਾਂ ਦੇ ਮੂਹਰੇ ਭੁੱਖ ਹੜਤਾਲ ਤੇ ਬੈਠਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਜੇਕਰ ਮੁੱਦੇ ਦੀ ਗੱਲ ਕਰੀਏ ਤਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ 5.5 ਸਾਲਾਂ ਦਾ 1/1/16 ਤੋਂ 30/6/21 ਤੱਕ ਦਾ ਬਕਾਇਆ ਸਰਕਾਰ ਨੇ ਦੱਬ ਰੱਖਿਆ ਹੈ। ਇਸ ਤੋਂ ਇਲਾਵਾ ਡੀਏ ਦੀਆਂ ਕਿਸ਼ਤਾਂ ਦਾ 266 ਮਹੀਨਿਆਂ ਦਾ ਬਕਾਇਆ ਵੀ ਅਦਾ ਨਹੀਂ ਕੀਤਾ ਗਿਆ ਤੇ ਇਸ ਤਰ੍ਹਾਂ ਇਹ ਕੁੱਲ ਬਕਾਇਆ 18,228 ਕਰੋੜ ਰੁਪਏ ਤੋਂ ਵੀ ਜ਼ਿਆਦਾ ਦਾ ਬਣਦਾ ਹੈ। ਹੈਰਾਨੀਜਨਕ ਗੱਲ ਤਾਂ ਇਹ ਹੈ ਕਿ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨੂੰ ਅਣਗੌਲਿਆਂ ਕਰ ਰੱਖਿਆ ਹੈ, ਜਿਹਦੇ ਸਿੱਟੇ ਵਜੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇਸ ਸੰਬੰਧੀ ਹਾਈ ਕੋਰਟ ਤੋਂ ਰਿਟਾਂ ਜਿੱਤਣ ਤੋਂ ਬਾਅਦ ਵੀ ਸਰਕਾਰ ਹਰਕਤ ਵਿੱਚ ਨਾ ਆਉਂਦੀ ਵੇਖ ਕੇ ਆਖਰ ਕੰਟੈਂਪਟ ਰਿਟਾਂ ਵੀ ਦਾਇਰ ਕੀਤੀਆਂ ਗਈਆਂ ਹਨ। ਅਜਿਹੀ ਹੀ ਇੱਕ contempt of court writ COCP number 3526 of 2024, Balwant Singh and others versus State of Punjab, ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕੀਤੀ ਗਈ ਸੀ, ਜਿਸ ਦੀਆਂ ਕਈ ਸੁਣਵਾਈਆਂ ਹੋ ਚੁੱਕੀਆਂ ਹਨ। ਇਹ ਸੁਣਵਾਈਆਂ 22 ਨਵੰਬਰ 2024, 29 ਨਵੰਬਰ 2024, 4 ਦਸੰਬਰ 2024 ਨੂੰ ਹੋਈਆਂ ਸਨ ਤੇ ਇੱਕ ਹੋਰ ਸੁਣਵਾਈ 18 ਦਸੰਬਰ 2024 ਨੂੰ ਰੱਖੀ ਗਈ ਸੀ।
ਮਿਤੀ 29/11/2024 ਦੀ ਸੁਣਵਾਈ ਦੌਰਾਨ ਤਾਂ ਜੱਜ ਸਾਹਿਬ ਨੇ ਪੰਜਾਬ ਸਰਕਾਰ ਦਾ ਬਕਾਏ ਨਾ ਅਦਾ ਕਰਨ ਦਾ ਰੁਖ ਭਾਂਪਦੇ ਹੋਏ ਸਰਕਾਰ ਨੂੰ ਸਖਤ ਆਦੇਸ਼ ਦਿੱਤਾ ਸੀ ਕਿ ਅਗਲੀ ਸੁਣਵਾਈ ਦੀ ਮਿਤੀ 4 ਦਸੰਬਰ 2024 ਨੂੰ ਪ੍ਰਿੰਸੀਪਲ ਸੈਕਟਰੀ ਦੁਆਰਾ ਇੱਕ ਐਫੀਡੇਵਿਟ ਸਬਮਿਟ ਕੀਤਾ ਜਾਵੇ, ਜਿਸ ਵਿੱਚ ਪੰਜਾਬ ਸਰਕਾਰ ਦੁਆਰਾ ਐਡਵਰਟੀਜ਼ਮੈਂਟ, ਮੀਟਿੰਗਾਂ ਤੇ ਵਿਧਾਇਕਾਂ ਲਈ ਲਗਜ਼ਰੀ ਗੱਡੀਆਂ ਤੇ ਕੀਤੇ ਗਏ ਖਰਚਿਆਂ ਦਾ ਪੂਰਾ ਵੇਰਵਾ ਦਿੱਤਾ ਜਾਵੇ। ਪਰੰਤੂ ਸਰਕਾਰ ਦਾ ਇਰਾਦਾ ਅਜਿਹਾ ਕੋਈ ਐਫੀਡੇਵਿਟ ਦੇ ਕੇ ਖਰਚਿਆਂ ਦਾ ਵੇਰਵਾ ਨਾ ਦੇਣ ਦੀ ਮਨਸ਼ਾ ਕਰਕੇ ਇਸ ਨੂੰ ਲੁਕਾਉਣ ਦਾ ਬਣਿਆ ਹੋਇਆ ਜਾਪਦਾ ਹੈ। ਇਸ ਲਈ 4 ਦਸੰਬਰ 2024 ਨੂੰ ਵੀ ਅਜਿਹਾ ਕੋਈ ਐਫੀਡੇਵਿਟ ਮਾਣਯੋਗ ਹਾਈ ਕੋਰਟ ਵਿੱਚ ਪੇਸ਼ ਨਹੀਂ ਸੀ ਕੀਤਾ ਗਿਆ ਤੇ ਇਸ ਦੇ ਵਾਸਤੇ ਇੱਕ ਹੋਰ ਤਾਰੀਖ ਦੀ ਮੰਗ ਕੀਤੀ ਗਈ ਸੀ, ਜੋ ਕਿ ਮਾਣਯੋਗ Punjab and Haryana High Court ਦੁਆਰਾ 18 ਦਸੰਬਰ 2024 ਪਾ ਦਿੱਤੀ ਗਈ ਸੀ। ਪਰੰਤੂ 18 ਦਸੰਬਰ 2024 ਨੂੰ 5.5 ਸਾਲ ਦੇ ਬਕਾਏ ਸੰਬੰਧੀ ਹੋਣ ਵਾਲੀ ਸੁਣਵਾਈ ਤੋਂ ਪਹਿਲਾਂ ਹੀ 16 ਦਸੰਬਰ 2024 ਨੂੰ ਸਰਕਾਰ ਦੁਆਰਾ ਇੱਕ CACP number 47 of 2024 Ajoy Kumar Sinha, IAS, Principal Secretary, Finance Department, Punjab versus Balwant Singh and others ਵਿਰੁੱਧ ਇੱਕ ਅਪੀਲ ਪਾ ਦਿੱਤੀ ਗਈ ਸੀ। ਇਸ ਤਰ੍ਹਾਂ ਦੀ ਅਪੀਲ ਪਾ ਕੇ ਭਾਵੇਂ ਸਰਕਾਰ ਖਰਚਿਆਂ ਸੰਬੰਧੀ ਐਫੀਡੇਵਿਟ ਦੇਣ ਤੋਂ ਤਾਂ ਬਚ ਗਈ ਸੀ, ਪਰੰਤੂ ਜੱਜ ਸਾਹਿਬ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ 5.5 ਸਾਲਾਂ ਦੇ ਬਕਾਏ ਅਦਾ ਕਰਨ ਸੰਬੰਧੀ ਕੋਈ ਠੋਸ ਤਜਵੀਜ਼ ਬਣਾਉਣ ਲਈ ਸਰਕਾਰ ਨੂੰ ਜ਼ਰੂਰ ਕਿਹਾ ਗਿਆ ਸੀ। ਇਹਦੇ ਉੱਤਰ ਵਿੱਚ ਏਜੀ ਪੰਜਾਬ ਦੁਆਰਾ ਮਾਨਯੋਗ Punjab and Haryana High Court ਨੂੰ ਇਹ ਭਰੋਸਾ ਦਵਾਇਆ ਗਿਆ ਕਿ 5.5 ਸਾਲਾਂ ਦੇ ਬਕਾਏ ਨੂੰ ਸਟਰੀਮਲਾਈਨਡ ਕਰਦੇ ਹੋਏ ਇਸ ਨੂੰ ਮਿੱਥੇ ਸਮੇਂ ਤੇ ਜਾਂ ਉਸ ਤੋਂ ਪਹਿਲਾਂ ਵੀ ਅਦਾ ਕਰ ਦਿੱਤਾ ਜਾਵੇਗਾ। ਜੇਕਰ ਮਿੱਥੇ ਸਮੇਂ ਦੀ ਗੱਲ ਕਰੀਏ ਤੇ ਸਰਕਾਰ ਨੇ ਤਾਂ ਇਹ ਸਮਾਂ ਇੱਕ ਸੁਣਵਾਈ ਦੌਰਾਨ 2029-30 ਤੱਕ ਦਾ ਦੱਸਿਆ ਸੀ, ਜਿਸ ਨੂੰ ਮਾਣਯੋਗ Punjab and Haryana High Court ਨੇ ਅਨਜਸਟੀਫਾਈਡ ਕਰਾਰ ਦਿੰਦੇ ਹੋਏ ਇਸ ਤੋਂ ਪਹਿਲਾਂ ਬਕਾਇਆ ਅਦਾ ਕਰਨ ਲਈ ਕੋਈ ਨਿਸ਼ਚਿਤ ਸ਼ਡਿਊਲ ਬਣਾਉਣ ਲਈ ਕਿਹਾ ਸੀ। ਯਾਦ ਰਹੇ ਕਿ CACP number 47 of 2024 ਦੀ ਪਿਛਲੀ ਸੁਣਵਾਈ 22 ਜਨਵਰੀ 2025 ਨੂੰ ਹੋਈ ਸੀ, ਜਿਸ ਦੌਰਾਨ ਇਸ ਦੀ ਅਗਲੀ ਹੀਅਰਿੰਗ ਦੀ ਮਿਤੀ 11 ਫਰਵਰੀ ਫਿਕਸ ਕਰ ਦਿੱਤੀ ਗਈ ਸੀ। ਤਾਂ ਹੁਣ ਇਸ ਦੀ ਸੁਣਵਾਈ 11/2/2025 ਨੂੰ ਕੋਰਟ ਨੰਬਰ 6 ਵਿੱਚ ਸੀਰੀਅਲ ਨੰਬਰ 297 ਤੇ ਹੋਣ ਜਾ ਰਹੀ ਹੈ। ਇਹ ਸੁਣਵਾਈ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਤੇ ਮਿਸਟਰ ਜਸਟਿਸ ਵਿਕਾਸ ਸੂਰੀ ਦੇ ਡਬਲ ਬੈਂਚ ਤੇ ਹੋਵੇਗੀ, ਜਿਸ ਵਿੱਚ ਅਪੀਲਕਰਤਾ ਧਿਰ ਪੰਜਾਬ ਸਰਕਾਰ ਹੈ ਤੇ ਰਿਸਪੋਂਡੈਂਟ ਬਲਵੰਤ ਸਿੰਘ ਐਂਡ ਅਦਰਸ ਹਨ। ਤਾਂ ਹੁਣ ਇਸ ਤਰੀਕ ਵੱਲ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ ਕਿ ਕੀ ਸਰਕਾਰ ਵੱਲੋਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਬਕਾਏ ਸੰਬੰਧੀ ਕੋਈ ਠੋਸ ਤਜਵੀਜ਼ਾਂ ਤੇ ਸ਼ਡਿਊਲ ਪੇਸ਼ ਕੀਤਾ ਜਾਂਦਾ ਹੈ ਜਾਂ ਇੱਕ ਵਾਰ ਫੇਰ ਟਾਲ ਮਟੋਲ ਦੀ ਨੀਤੀ ਅਪਣਾਉਂਦੇ ਹੋਏ ਕੋਈ ਹੋਰ ਕਾਨੂੰਨੀ ਦਾਅ ਪੇਚ ਵਰਤ ਕੇ ਹੀਅਰਿੰਗ ਲਈ ਕੋਈ ਅਗਲੀ ਤਾਰੀਖ ਲੈਣ ਦੀ ਚਾਰਾਜੋਈ ਕੀਤੀ ਜਾਂਦੀ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ 1/1/16 ਤੋਂ ਬਾਅਦ ਲਗਭਗ 35 ਤੋਂ 40 ਹਜ਼ਾਰ ਪੈਨਸ਼ਨਰਸ ਆਪਣੇ ਬਕਾਏ ਉਡੀਕਦੇ ਉਡੀਕਦੇ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਚੁੱਕੇ ਹਨ, ਜੋ ਕਿ ਇੱਕ ਬਹੁਤ ਹੀ ਨਮੋਸ਼ੀ ਵਾਲੀ ਗੱਲ ਹੈ। ਵੈਸੇ ਪਿਛਲੇ ਸਾਲ ਨਵੰਬਰ ਮਹੀਨੇ ਵਿੱਚ ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ ਦੀ ਚੇਅਰਮੈਨਸ਼ਿਪ ਵਿੱਚ ਇੱਕ ਸਬ ਕਮੇਟੀ ਦੀ ਮੀਟਿੰਗ ਬਕਾਏ ਅਦਾ ਕਰਨ ਸੰਬੰਧੀ ਹੋਈ ਸੀ, ਜਿਸ ਵਿੱਚ ਇਹ ਤਜਵੀਜ਼ ਪੇਸ਼ ਕੀਤੀ ਗਈ ਸੀ ਕਿ ਪਹਿਲਾਂ 85 ਸਾਲ ਤੋਂ ਵੱਧ ਉਮਰ ਦੇ ਪੈਨਸ਼ਨਰਸ ਨੂੰ ਤਿੰਨ ਕਿਸ਼ਤਾਂ ਵਿੱਚ ਬਕਾਇਆ ਅਦਾ ਕਰ ਦਿੱਤਾ ਜਾਵੇ, ਫਿਰ 75 ਤੋਂ 85 ਸਾਲ ਦੇ ਮੁਲਾਜ਼ਮਾਂ ਨੂੰ 12 ਕਿਸ਼ਤਾਂ ਦੇ ਵਿੱਚ ਬਕਾਏ ਦੀ ਅਦਾਇਗੀ ਕਰ ਦਿੱਤੀ ਜਾਵੇ ਤੇ 75 ਸਾਲ ਤੋਂ ਘੱਟ ਉਮਰ ਵਾਲੇ ਪੈਨਸ਼ਨਰਸ ਨੂੰ 42 ਕਿਸ਼ਤਾਂ ਦੇ ਵਿੱਚ ਬਕਾਏ ਅਦਾ ਕਰ ਦਿੱਤੇ ਜਾਣ ਤੇ ਮੁਲਾਜ਼ਮਾਂ ਨੂੰ ਤਾਂ 2026, ਅਪ੍ਰੈਲ 2026 ਤੋਂ ਬਕਾਇਆ ਅਦਾ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ, ਪਰੰਤੂ ਇਸ ਸੰਬੰਧੀ ਕੋਈ ਨੋਟੀਫਿਕੇਸ਼ਨ ਅਜੇ ਤੱਕ ਜਾਰੀ ਨਹੀਂ ਹੋਇਆ। ਤੇ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਸਰਕਾਰ ਇਸ ਬਕਾਏ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਕਿੰਨੀ ਜਲਦੀ ਅਦਾ ਕਰਨ ਵਿੱਚ ਕਾਮਯਾਬ ਹੁੰਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।